ਉੱਠ ਖੜ੍ਹਾ, ਸਾਰਾ ਕੰਮ ਵੀ ਕਰ
ਆਹੋ, ਵੀਰ ਇੱਧਰ ਨੂੰ ਇਹ ਲੰਘਦੇ ਪਏ ਸੀ ਨਾ, ਅਜੇ ਨਾ ਜਾਇਓ, ਅਜੇ ਨਾ ਜਾਇਓ। ਜਦੋਂ ਅਸੀਂ ਕਿਹਾ ਨਾ ਅੰਦਰ ਜਾ ਕੇ ਫਿਰ ਹੋ ਜਾਣਾ, ਠੀਕ ਆ?
ਆਹੋ, ਤੇ ਕਿਸੇ ਨੇ ਕਹਿਣਾ ਪਤਾ ਨਹੀਂ ਇਹਨਾਂ ਘਰੇ ਕੀ ਫੰਕਸ਼ਨ ਆ ਜਿਹੜਾ ਢੋਲ ਵੱਜਣ ਲੱਗਾ।
ਆ ਜਾਓ, ਆ ਜਾਓ, ਆ ਜਾਓ ਨਾਲ ਹੀ।
ਵਜਾਉਣਾ ਨਹੀਂ ਅਜੇ।
ਹਾਂ ਬੇਬੇ, ਆਓ, ਆ ਗਿਆ ਢੋਲ। ਆ ਜਾਓ, ਆ ਜਾਓ, ਖੜ੍ਹ ਜਾਓ। ਆ ਜਾਓ, ਆ ਜਾਓ, ਆ ਜਾਓ। ਕਰ ਦੋ, ਕਰ ਦੋ। ਹਰਮਨ, ਓਏ ਉੱਠ। ਇੱਕ ਮਿੰਟ ਰੁਕਿਓ, ਰੁਕਿਓ। ਕਿਵੇਂ ਲੱਗਾ ਸਰਪ੍ਰਾਈਜ਼?
ਨਹੀਂ, ਤੈਨੂੰ ਉੱਠਦਾ ਨਹੀਂ ਤੈਨੂੰ। ਉਹ ਗੱਲ ਬਣੀ ਆ ਨਾ ਵੀ ਢੋਲ ਵਾਲਾ ਲਿਆਈਏ, ਫੇਰ ਹੀ ਉੱਠੇਗਾ।
ਬੇਬੇ।
ਕਿਤੋਂ ਤਾਂ ਜਾਂਦਾ ਹੀ ਹੋਊਗਾ। ਜੇ ਦੌੜਦਾ ਤਾਂ ਲਿਆਉਣਾ ਹੀ ਪੈਣਾ ਸੀ।
ਇੱਕ ਵਾਰੀ ਹੋਰ, ਇੱਕ ਵਾਰੀ ਹੋ ਜੇ। ਓਏ, ਓਏ, ਓਏ।
ਓਏ ਉੱਠ ਪੋ ਹੁਣ ਤਾਂ।
ਹੁਣ ਤਾਂ ਉੱਠ ਖੜਾ, ਹੁਣ ਤਾਂ ਢੋਲ ਵਾਲਾ ਵੀ ਆ ਗਿਆ।
ਇੱਕ ਵਾਰੀ ਉੱਠ ਖੜੋ।
ਨਹੀਂ, ਬਾਈ ਬਾਈ ਨੂੰ ਕਿੱਥੋਂ ਲੈ ਕੇ ਆਏ?
ਇੱਥੋਂ ਬਾਈ ਜਾਂਦਾ ਸੀਗਾ, ਅਸੀਂ ਆਖਿਆ
ਆ ਸਾਡੇ ਘਰੇ ਮੁੰਡਾ ਨਹੀਂ ਉੱਠਦਾ ਸਾਡਾ, ਉਹਨੂੰ ਉਠਾ ਕੇ ਜਾਓ ਜਾਓ।
ਮੈਂ ਰਾਤੀ ਲੇਟ ਸੁੱਤਾ ਸੀ ਤਾਂ ਕਰਕੇ।
ਨਾ, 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 ਉੱਠੋ, ਉੱਠੋ।
ਇਹਨੇ ਤੁਹਾਨੂੰ ਕਿਹਾ ਹੋਣਾ ਸੀ।
ਤੈਨੂੰ ਪਤਾ ਹੀ ਆ ਫਿਰ, ਉੱਠ ਖੜ, ਸਾਨੂੰ ਵੀ ਪਤਾ ਹੀ ਆ, ਸਾਰਾ ਕੰਮ ਕਰ।
ਓਏ, ਆਪਾਂ ਪਤਾ ਕੀ ਕਰੀਏ, ਆਪਾਂ ਨਾਲੇ ਉਹ ਬੋਲੀਆਂ ਥੋੜ੍ਹੀਆਂ ਕਰ ਲੈਂਦੇ ਆ ਬੇਬੇ ਨਾਲ।
ਦੁੱਧ ਲਿਆ ਦੋ ਮੰਮਾ।
ਦੁੱਧ ਨਹੀਂ, ਇੱਧਰ ਆ ਜਾਓ।
ਅੱਜ ਤਾਂ ਕੁਛ ਨਹੀਂ ਲੈਣਾ, ਦੁੱਧ ਲੈ, ਲੱਸੀ, ਕੁਛ ਨਹੀਂ ਲੈਣਾ ਤਾਂ।
ਹੋ ਜੇ ਇੱਕ ਵਾਰੀ, ਇੱਕ ਵਾਰੀ ਫੇਰ। ਬੇਬੇ, ਬੇਬੇ, ਬੇਬੇ।
ਗੁਆਂਢੀਆਂ ਨੇ ਕਹਿਣਾ ਹਰਮਨ ਦਾ ਵਿਆਹ।
ਕਿਵੇਂ ਲੱਗਾ ਸਰਪ੍ਰਾਈਜ਼, ਠੀਕ ਆ?
ਮੈਂ ਕਿਹਾ ਇਹ ਤੇ ਵਿਹਲੇ ਲੱਗ ਗਏ ਯਾਰ। ਕਹਿ ਦੀ ਨੀਂਦ ਖਰਾਬ ਕਰਨਾ ਬੜਾ ਵੱਡਾ ਜ਼ੁਲਮ ਆ। ਜੇਲ੍ਹ ਵੀ ਹੋ ਸਕਦੀ।
ਚੱਲ ਉੱਠ ਕੇ ਵੇਲ ਦੇ ਭਾਈ।
ਜਿੰਨਾ ਚਿਰ ਉੱਠਦਾ ਨਹੀਂ, ਵਜਾਈ ਜਾਓ ਯਾਰ, ਵਜਾਈ ਜਾਓ। ਓਏ ਉੱਠ ਪੋ ਹੁਣ ਤਾਂ। ਕਿਵੇਂ ਅੰਕਲ ਜੀ?
ਮੈਂ ਕਿਹਾ ਢੋਲ ਵਾਲੇ ਆ ਗਿਆ, ਉੱਠ ਖੜ।
ਹੁਣ ਤਾਂ ਕਿ ਢੋਲ ਵਾਲੇ ਵੀ ਆ ਗਏ।
ਬੇਇੱਜ਼ਤੀ ਕਰਾਈ।
ਤੇ ਕਰਾਉਣੀ ਤੇ ਉੱਠਦਾ ਨਹੀਂ ਆ।
ਓਏ ਉੱਠ ਪੋ ਹੁਣ ਤਾਂ। ਉੱਠ, ਆਪਾਂ ਕਰਦੇ ਉਹ ਦੂਸਰਾ ਰਿਕਾਰਡ ਕਰ ਲੈਂਦੇ ਹੁਣ।
ਦੁੱਧ ਲੈ, ਤੂੰ ਵੀਡੀਓ ਬਣਾਈ ਚੱਲ, ਮਾਮਾ ਦੱਸ।
ਚਲ ਉੱਠ ਪੈ, ਤੂੰ ਉੱਠਦਾ ਨਹੀਂ, ਮੈਂ ਹੀ ਕਿਹਾ ਸੀ ਹੀਰੇ ਨੂੰ। ਮੈਂ ਕਿਹਾ ਉੱਠਦਾ ਨਹੀਂ ਆ, ਬਾਈ ਜਾਂਦਾ ਸੀ ਇੱਥੇ ਤੈਨੂੰ ਮਾਰ।
ਆਹ ਆਵਾਜ਼ ਮਾਰ ਕੇ ਲਿਆਏ, ਅਸੀਂ ਆਖਿਆ ਭਰਾਵਾ ਉੱਠਦਾ ਨਹੀਂ, ਉਠਾਈ ਆਣ ਕੇ ਲਿਆ ਕੇ ਢੋਲ ਵਜਾ।
ਆਂਹਦੇ ਹੁੰਦੇ ਨਾ, ਲੈ ਢੋਲ ਵਜਾਈਏ ਫੇਰ ਹੀ।
ਫੇਰ ਹੀ ਉੱਠੂਗਾ।
ਅੱਜ ਗੱਲ ਸੱਚ ਹੋ ਗਈ।
ਉਹ ਸੱਚੀ ਗੱਲ ਹੋ ਗਈ ਨਾ, ਬੱਕਰੀਆਂ ਤੋਂ ਬਘਿਆੜ ਪੈਣ ਵਾਲਾ ਕੰਮ ਸੀ।
ਹਾਂ। ਐਂ ਪ੍ਰੈਂਕ ਹੀ ਕੀਤਾ।
ਹਾਂ।
ਬੇਬੇ, ਕੀ ਕੀਤਾ?
ਪ੍ਰੈਂਕ।
ਹਾਂ।
ਤੇ ਕਰਨਾ ਹੀ ਸੀ। ਰੋਜ਼ ਆਵੇ ਬੱਕਰੀਆਂ ਨੂੰ ਬਘਿਆੜ ਪੈ ਗਿਆ।
ਬੇਬੇ, ਇੱਕ ਬੋਲੀ ਹੋ ਜੇ।
ਤੇ ਭੱਜੇ ਆਉਂਦਾ ਸੀ।
ਇੱਕ ਮਿੰਟ, ਇੱਕ ਮਿੰਟ, ਬੋਲੀ ਹੋ ਜੇ ਪਹਿਲਾਂ। ਕੋਈ ਵੀ ਬੋਲੀ।
ਫੋਰਨ ਫੋਰਨ ਕਰਦਾ ਮੁੰਡਿਆ, ਕੀ ਫੋਰਨ ਵਿੱਚ ਲੈਣਾ ਵੇ, ਫੋਰਨ ਦੀ ਆ ਕੀ ਵੇ ਨੌਕਰੀ।
ਬੱਲੇ।
ਪਹਿਰੇਦਾਰ ਖੜਾਉਣਾ ਮੈਂ ਤੈਨੂੰ ਵੱਜ ਰਹੀ ਇੰਡੀਆ ਦੇ।
ਐਨੀ ਬੇਇੱਜ਼ਤੀ ਤਾਂ ਕਿਸੇ ਦੀ ਨਹੀਂ ਹੋਈ ਹੋਣੀ, ਉੱਠ ਪੋ ਹੁਣ ਤਾਂ।
ਬੇਇੱਜ਼ਤੀ ਕਰਾਈ ਹੈ।
ਤੂੰ ਵੀ ਬੋਲੀ ਪਾ ਦੇ, ਬੋਲੀ ਪਾ ਦੇ ਕੋਈ ਉੱਠ ਕੇ।
ਉਹ ਦੁੱਧ ਲਿਆ ਦੋ।
ਲਿਆ ਕੇ ਦੇ ਦੁੱਧ ਤੈਨੂੰ।
ਤੇ ਥੋੜਾ ਬ੍ਰੇਕ ਕਰਦੇ, ਫਿਰ ਆਪਾਂ ਬਾਅਦ ਚ ਮਿਲਦੇ ਆ, ਠੀਕ ਆ? ਓਕੇ। ਉੱਠ ਖੜਿਆ, ਉੱਠ ਖੜਿਆ ਮੁੰਡਾ, ਆ ਜਾਓ।
ਚੱਕ ਦੋ ਢੋਲ ਵੀਰੇ।
ਬੇਸ਼ਰਮਾਂ ਦੀ ਡੁੱਲ੍ਹੀ ਦਾਲ, ਉਹ ਆਂਹਦੇ ਨਹੀਂ, ਅਸੀਂ ਆਹੀ ਖਾਂਦੇ ਆ।
ਚੱਕ ਦੋ, ਚੱਕ ਦੋ।
ਉਹ ਕਹਿੰਦਾ ਅਸੀਂ ਧਰਤੀ ਤੇ ਡੋਲ੍ਹ ਕੇ ਹੀ ਖਾਂਦੇ।
ਖਾਂਦੇ ਆ।
ਆ ਗਏ, ਆ ਗਏ। ਕਰੇ ਕਰੇ ਕਰੇ।
ਓਏ, ਕਿਤੇ ਤੁਸੀਂ ਉਹ ਰੀਲ ਤਾਂ ਨਹੀਂ ਵੇਖੀ ਜਿਹੜੀ
ਹਾਂ ਹਾਂ ਹਾਂ।
ਉਹ ਬੈਂਡ ਬਾਜੇ ਲੈ ਆਉਂਦੇ ਆ?
ਚੱਲ।
ਯੈਸ।
ਬੜੇ ਸ਼ੈਤਾਨ ਆ ਤੁਸੀਂ। ਉਹ ਅੱਜ ਕੱਲ ਨਾਨੀ ਬੜੀ ਰੀਲ ਚ ਚੱਲੀ ਜਾਂਦੀ ਆ।
कैसा लगा ਸਰਪ੍ਰਾਈਜ਼? ਸਰਪ੍ਰਾਈਜ਼ कैसा लगा?
ਸਰਪ੍ਰਾਈਜ਼ ਤੇ ਮਾਮਾ ਨੀਂਦ ਖਰਾਬ ਕਰਤੀ ਤੁਸੀਂ ਮੇਰੀ।
ਅੱਛਾ, ਹਜੇ ਤੇਰੀ ਨੀਂਦ ਖਰਾਬ।
ਅਜੇ ਤੇਰੀ ਪੂਰੀ ਨਹੀਂ ਹੋਈ ਤੇ ਢੋਲ ਤੇ ਚੜ੍ਹ ਕੇ ਪੈ ਜਾ।
ਆਹੋ। ਕਿੱਥੇ?
ਢੋਲ ਤੇ ਚੜ੍ਹ ਕੇ ਪੈ ਜਾ।
ਖੜ ਜਾਓ, ਹੁਣ ਆਪਾਂ ਉਹ ਕਰੀਏ, ਬੋਲੀ ਹੋ ਜੇ।
ਚੱਲ।
ਨਹੀਂ, ਇਹ ਇੱਕ ਮਿੰਟ, ਇਹ ਆਈਡੀਆ ਇਹ ਕਿਹਨੇ ਕੀਤਾ ਸਭ? ਕਿਹਦੀਆਂ ਚਲਾਕੀਆਂ ਸ਼ੈਤਾਨੀਆਂ ਨੇ?
ਕਿਸੇ ਦੀਆਂ ਤਾਂ ਹੋਣਗੀਆਂ ਨਾ।
ਆਏ ਸ਼ੈਤਾਨੀਆਂ ਆ ਜਾਂਦੀਆਂ ਸਾਨੂੰ ਵੀ।
ਤੂੰ ਕੀ ਕਹਿਣਾ ਸ਼ੈਤਾਨੀ ਨੇ?
ਮੇਰਾ ਨਾਂ ਨਹੀਂ ਲੈਣਾ ਚੰਗਾ।
ਤੂੰ ਰੋਜ਼ ਹੀ ਸ਼ੈਤਾਨੀਆਂ ਕਰ ਦੇਣਾ।
ਆਹੋ।
ਅਸੀਂ ਇੱਕ ਹੀ ਕੀਤੀ ਆ।
ਨਹੀਂ ਬਾਈ ਨੇ ਸੱਦਿਆ ਸੱਦਿਆ ਕਿੱਥੋਂ?
ਤੈਨੂੰ ਠਾਉਣ ਦੀ ਖਾਤਰ, ਤੈਨੂੰ ਠਾਉਣ ਦੀ।
ਬਾਈ ਇੱਥੇ ਜਾਂਦਾ ਸੀਗਾ।
ਤੁਸੀਂ ਆਵਾਜ਼ ਮਾਰ ਲਈ, ਬਾਰੀ ਖੁੱਲੀ, ਬੇਅੰਤ ਮੋਟਰਸਾਈਕਲ ਬਾਹਰ ਲੈ ਕੇ ਗਿਆ।
ਹੂੰ।
ਮੈਂ ਕਿਹਾ ਬੇਅੰਤ ਢੋਲ ਵਾਲਾ ਜਾਂਦਾ, ਉਹਨੂੰ ਆਵਾਜ਼ ਮਾਰ, ਆਪਣਾ ਹਰਮਨ ਨਹੀਂ ਉੱਠਦਾ ਗਾ। ਉਹ ਆਂਹਦਾ ਕਿਹੜੀ ਗੱਲ ਆ ਬੇਬੇ, ਮੈਂ ਹੁਣ ਆਵਾਜ਼ ਮਾਰਦਾ। ਉਹ ਆ
ਹਾਂ।
ਓਏ, ਉਹ ਰੀਲ ਚ ਬੈਂਡ ਬਾਜੇ ਵਾਲੇ ਲੈ ਗਏ।
ਹਾਂ।
ਉਹ ਤੁਸੀਂ ਤਾਂ ਗੱਲ ਹੀ ਸੱਚੀ ਕਰਤੀ, ਕਹਿੰਦੇ ਹੁਣ ਉੱਠਦਾ ਨੀ ਢੋਲ ਵਾਲਾ ਲੈ। ਸੱਚੀ ਲੈ ਆਏ ਰੱਬਾ।
ਸਹੀ ਗੱਲ ਆ, ਢੋਲ ਵਾਲੇ ਤੋਂ ਹੀ ਉੱਠਿਆ ਫਿਰ ਤੂੰ।
ਮੈਂ ਜਦੋਂ ਵੇਖਿਆ, ਮੈਂ ਇੱਕ ਵਾਰ ਢੋਲ, ਮੈਂ ਪਤਾ ਨੀ ਗਵਾਂਢੀਆਂ ਦੇ ਕੋਈ ਪ੍ਰੋਗਰਾਮ ਹੋਣਾ ਹੋਣਾ। ਜਦੋਂ ਵੇਖਿਆ ਮੰਮੀ ਹੋਣੀ ਕੋਲੇ ਸਰਾਣੇ ਖੜੇ, ਮੈਂ ਵੇਖਿਆ ਨਾ।
ਨਾਨੀ ਆਈ, ਨਾਨੀ ਆਈ, ਕੰਮ ਕੋਈ ਨਾ ਕੀਤਾ ਨੀ, ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਕੀਤਾ ਕੁੰਡਾ।
ਆਏ ਹਾਏ। ਓਏ, ਉਹ ਪਿੰਡ ਵਾਲਿਆਂ ਨੇ ਆ ਜਾਣਾ, ਪਤਾ ਨੀ ਇਹਨਾਂ ਦਾ ਕੀ ਪ੍ਰੋਗਰਾਮ, ਕਿਤੇ ਹਰਮਨ ਦਾ ਵਿਆਹ ਤਾਂ ਨਹੀਂ।
ਸਹੀ ਗੱਲ ਆ।
ਨਾਨੀ ਤੁਸੀਂ ਵੀ ਆ ਜਾਓ ਇੱਕ।
ਕੱਤਣ ਜਾਣਦੀ, ਬਟਣ ਜਾਣਦੀ, ਕੱਤਣ ਜਾਣਦੀ, ਬਟਣ ਜਾਣਦੀ, ਬਟਣ ਜਾਣਦੀ, ਧਾਗੇ ਪੁੱਤ ਨੀ ਸਾਡਾ ਨੀ ਸੁੱਤਾ ਪਿਆ ਨਾ। ਸੁੱਤਾ ਨੀ ਸੁੱਤਾ ਪਿਆ ਨਾ ਜਾਗੇ ਸੋਹਣਾ ਪੁੱਤ ਸਾਡਾ ਨੀ।
ਹੁਣ ਦੱਸੋ।
ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੀ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੀ
ਓਏ ਆਂਢੀ ਗੁਆਂਢੀ ਨਾ ਆਇਆ ਨਾ, ਪਤਾ ਨਹੀਂ ਕੀ ਪ੍ਰੋਗਰਾਮ
ਪਤਾ ਨਹੀਂ ਕੀ ਪ੍ਰੋਗਰਾਮ ਚੱਲੀ ਜਾਂਦਾ ਇੱਥੇ। ਹੋਰ।
ਭੱਜੇ ਵੀ ਖਣੀ ਹਰਮਨ ਦਾ ਵਿਆਹ ਹੀ ਆ ਗਿਆ।
ਤੇ ਹੋਰ ਆ ਚੁੱਪ ਚਪੀਤੇ ਵਿਆਹ ਆ ਜਾਣਾ ਤੇ ਚੁੱਪ ਚਪੀਤੇ ਢੋਲ ਵਾਲਾ ਆ ਗਿਆ ਤੇ ਚੁੱਪ ਚਪੀਤੇ ਵਿਆਹ ਆ ਜਾਣਾ। ਝੱਟ ਆਇਆ ਕਰੋ, ਝੱਟ ਜਾਇਆ ਕਰੋ, ਪੱਤੇ ਤੋੜ ਤੋੜ ਪੀਪੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਪੀਪੀਆਂ ਵਜਾਇਆ ਕਰੋ, ਪੱਤੇ ਤੋੜ।
ਚਲੋ ਨਾਨੀ।
ਆਇਆ ਕਰੋ, ਝੱਟ ਜਾਇਆ ਕਰੋ, ਇਹਨਾਂ ਧੀਆਂ ਦਾ ਮਾਣ ਵਧਾਇਆ
ਸੁੱਤੇ ਪਿਆਂ ਦੀ ਬੇਇੱਜ਼ਤੀ ਕਰਾਇਆ ਕਰੋ।
ਇਹਨਾਂ ਧੀਆਂ ਦਾ ਮਾਣ ਵਧਾਇਆ ਕਰੋ।
ਝੱਟ ਆਇਆ ਕਰੋ, ਝੱਟ ਜਾਇਆ ਕਰੋ, ਪਰਦੇਸੀਆਂ ਦਾ ਦਿਲ ਪਰਚਾਇਆ ਕਰੋ, ਪਰਦੇਸੀਆਂ ਦਾ ਦਿਲ ਪਰਚਾਇਆ ਕਰੋ, ਪਰਦੇਸੀਆਂ ਦਾ ਦਿਲ ਪਰਚਾਇਆ।
ਗਿਆ ਨੀ ਗਿਆ, ਫੇਰਾ ਪਾ ਨੀ ਗਿਆ, ਸਾਡਾ ਹੁਸ਼ਿਆਰ ਨਾਗ ਲੜਾ ਨੀ ਗਿਆ, ਸਾਡੇ ਹੁਸ਼ਿਆਰ ਨਾਗ ਲੜਾ ਨੀ ਗਿਆ, ਸਾਡੇ ਹੁਸ਼ਿਆਰ ਨਾਗ।
ਮੈਨੂੰ ਹਾਸਾ ਹੀ ਆਈ ਜਾਂਦਾ।
ਯਾ।
ਜਦੋਂ ਮੈਂ ਸੁੱਤਾ ਪਿਆ ਪਿੱਛੇ ਉਹ ਜਿਹੜੀ
ਆਉਣ ਮੇਰੀਆਂ ਵੇ ਜਾਣ ਮੇਰੀਆਂ, ਕਬੂਤਰ ਬਣ ਕੇ।
ਨਹੀਂ, ਤੂੰ ਬੋਲੀਆਂ ਪਾਉਣ ਲਈ ਸੱਦਿਆ ਸੀ ਕਿ ਮੈਨੂੰ ਉਠਾਉਣ ਲਈ ਸੱਦਿਆ?
ਥੋੜਾ ਕੋਲੇ ਪਾ ਬੋਲੀਆਂ ਸੁਣਾਈ।
ਮੌਕਾ ਫਾਇਦਾ ਚੁੱਕਣਾ ਚਾਹੀਦਾ ਹੈ ਹਨਾ ਆਂਟੀ ਜੀ?
ਹਾਂ, ਸਹੀ।
ਆਂਟੀ, ਇੱਕ ਤੁਸੀਂ ਵੀ ਹੋ ਜੇ।
ਸੋਨੇ ਦਾ ਚੁਬਾਰਾ, ਚਾਂਦੀ ਦੀਆਂ ਪੌੜੀਆਂ, ਪੁੱਤਰ ਪਿਆਰੇ ਨੌਵਾਂ ਫੀਮ ਨਾਲੋਂ ਕੌੜੀਆਂ।
ਯਾ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਭੰਗੜੇ ਨੂੰ ਇੱਥੇ ਵਿਆਹ ਰੱਖਿਆ, ਮੈਂ ਕਿਹਾ ਭੰਗੜਾ ਤੇ ਪਾਓ।
ਮਾੜਾ ਮੋਟਾ।
ਪ੍ਰੈਕਟਿਸ ਹੋ ਜੂਗੀ।
ਲੱਤਾਂ ਬਾਹਾਂ ਤਾਂ ਹਿਲਾਓ।
ਆਹੋ।
ਕਰ ਲਓ ਮਾੜੀ ਜੀ।
ਪ੍ਰੈਕਟਿਸ ਤੇ ਤੁਸੀਂ ਕਰਾ ਦਿੱਤੀ।
ਆ ਜਾ ਕਰ।
ਨਾਨੀ ਜੀ, ਚਲੋ ਇੱਕ।
ਹਰਮਨ ਕਰ।
ਹਰਮਨ ਕੀ ਕਰੇ? ਹਰਮਨ ਤੇ ਵਿਚਾਰਾ ਨੀਂਦ 'ਚ ਫਿਰਦਾ।
ਹਰਮਨ ਦੇ ਤਾਂ ਵਿਚਾਰੇ ਨੂੰ ਚਾਹ ਨਹੀਂ ਮਿਲੀ ਹਲੇ ਤੱਕ।
ਹਾਂ।
ਹਰਮਨ, ਭੰਗੜਾ ਪਾ ਮਾੜਾ ਜਿਹਾ, ਦੋ ਮਾਰ ਲੱਤਾਂ ਬਾਹਾਂ ਜਿਹੀਆਂ।
ਦੁੱਧ ਨਹੀਂ ਮਿਲਿਆ।
ਫਿਰ ਦੁੱਧ ਪਿਆ ਦਿਆਂਗੇ।
ਚਲੋ। ਨਾਨੀ ਜੀ, ਆਉਣ ਦਿਓ ਇੱਕ।
ਥਾਣੇਦਾਰ ਲੱਸੀ ਨੂੰ ਆਇਆ, ਟਿੱਡੀਆਂ ਦਾ ਦੁੱਧ ਰਿੜਕਾਂ। ਥਾਣੇਦਾਰ ਲੱਸੀ ਨੂੰ ਆਇਆ, ਟਿੱਡੀਆਂ।
ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਆਪਾਂ ਬੈਠੇ ਝਿੜਕਾਂਗੇ ਵੇ ਸਿੰਘਾ ਲਿਆ ਬੱਕਰੀ ਦੁੱਧ।
ਜਠਾਣੀ ਘਿਓ ਖਾ ਲੈਂਦੇ, ਤੈਨੂੰ ਦਿੰਦੇ ਮੇੜੀ, ਮੱਝੀਆਂ ਨਾ ਛੇੜੀਂ। ਆਪੇ ਜੇਠ ਜੂ ਛੇੜੂ, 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 ਮੱਝੀਆਂ ਨਾ ਛੇੜੀਂ।
ਚੱਲ, ਬਹੁਤ ਵਧੀਆ ਵੀਰ ਜੀ, ਧੰਨਵਾਦ ਤੁਹਾਡਾ ਆਉਣ ਦਾ।
ਧੰਨਵਾਦ।
ਵੀਰੇ, ਪੈਸੇ ਲੈ ਲੈਣੇ ਇਹਨਾਂ ਤੋਂ।
ਤੂੰ ਹੀ ਦੇਏਂਗਾ।
ਧੰਨਵਾਦ।
ਪੈਸੇ ਤੂੰ ਹੀ ਦੇਏਂਗਾ, ਤੈਨੂੰ ਹੀ ਉਠਾਉਣ ਵਾਸਤੇ ਬੁਲਾਇਆ।
ਧੰਨਵਾਦ ਤੇਰਾ ਆਉਣ ਦਾ, ਸਾਡੇ ਮੁੰਡੇ ਨੂੰ ਜਗਾਉਣ ਦਾ।
ਹਾਂ, ਕਿਵੇਂ?
ਜਿਹਨੂੰ ਉਠਾਇਆ ਉਹੀ ਪੈਸੇ ਦੇਵੇ।
ਲੈ ਇੱਧਰ।
ਹੋਰ ਨਾ, ਅਸੀਂ ਤਾਂ ਜਾਗਦੇ ਤੁਰੇ ਫਿਰਦੇ ਸੀ। ਜਾਣ ਕੇ ਝੋਨੇ ਵਾਲੀ ਬੋਰੀ ਤੇ ਚੜ੍ਹ ਕੇ ਬਹਿ ਗਏ।
ਹਾਂ, ਮੈਨੂੰ ਪਤਾ ਨਹੀਂ ਨਾ ਮੈਂ ਹੱਸਾਂ ਕਿ ਰੋਵਾਂ।
ਨਹੀਂ ਤਾਂ ਰੋ ਨਾ।
ਇੰਨੀ ਬੇਇੱਜ਼ਤੀ ਕਰਾ ਦਿੱਤੀ ਤੁਸੀਂ ਮੇਰੀ।
ਲਾਲ ਲਾਲ ਹੋਇਆ ਪਿਆ ਬੇਇੱਜ਼ਤੀ ਨਾਲ।
ਹੱਸ, ਇੱਥੇ ਨੱਚ।
ਨੱਚ ਕੇ ਤਾਂ ਨਹੀਂ।
ਨਹੀਂ, ਜਿੱਦਣ ਇਹਦਾ ਵਿਆਹ ਹੋਇਆ ਲੋਕਾਂ ਨੂੰ ਪਤਾ ਹੀ, ਉਹਨਾਂ ਨੇ ਕਹਿਣਾ ਐਵੇਂ ਵੀਡੀਓ ਹੀ ਬਣਾਉਂਦੇ ਆ।
ਆਹੋ।
ਉਦਣ ਵੀ ਸੱਚ ਕਿਸੇ ਨੇ
ਉਦਣ ਵੀ ਕਹਿਣਾ ਢੋਲ ਤਾਂ ਇਹਨਾਂ ਦੇ ਘਰੇ ਵੱਜਦਾ ਹੀ ਰਹਿੰਦਾ, ਵੀਡੀਓ ਬਣਾਉਂਦੇ ਆ, ਕੋਈ ਨਾ, ਅੱਜ ਕਿਹੜਾ ਵਿਆਹ ਹਰਮਨ।
ਹਾਂ।
ਲਓ ਜੀ, ਮੁੰਡੇ ਦੇ ਡੈਡੀ ਵੱਲੋਂ 500 ਰੁਪਏ ਦੀ ਵੇਲ।
ਲਓ ਜੀ।
ਵੀਰੇ, ਅੱਜ ਤੇ ਆਖੇ ਲੱਗ ਗਏ, ਅੱਗੇ ਤੋਂ ਨਹੀਂ ਇਹਨਾਂ ਦੇ ਆਖੇ ਲੱਗਣਾ।
ਨਾ ਜੇ ਤੂੰ ਸੁੱਤਾ ਰਿਹਾ ਤਾਂ ਰੋਜ਼ ਹੀ ਰੋਜ਼ ਹੀ ਐਂ ਆਇਆ ਕਰਨਾ ਢੋਲ ਵਾਲੇ ਨੇ।
ਫੇਰ ਤਾਂ ਰੋਜ਼ ਹੀ ਸੌਣਾ ਪਿਆ
ਚੱਲ ਪਾਣੀ ਪਾਉਣ ਨਾਲ ਢੋਲ ਵਾਲਾ ਬਾਈ ਫਿਰ ਵੀ ਠੀਕ ਆ, ਨਹੀਂ ਤੇ ਕੀ ਪਾਣੀ ਪਾ ਦਿੰਦੇ।
ਨਹੀਂ, ਹੁਣ ਪਾਣੀ ਪਾਵਾਂਗੇ।
ਬਾਈ, ਕੀਤੀ ਮਾੜੀ ਤੁਸੀਂ, ਇਹ ਗੱਲਾਂ ਚੰਗੀਆਂ ਨਹੀਂ ਤੁਹਾਡੀਆਂ।
ਨਹੀਂ, ਥੋੜਾ ਫੀਲ ਹੋਇਆ ਨਾ।
ਕਿਸੇ ਤੇ ਕਰਨਾ।
ਫੀਲ ਹੋਇਆ। ਫੀਲ ਹੋਇਆ ਥੋੜਾ ਜਿਹਾ।
ਫੀਲ, ਬੇਇੱਜ਼ਤੀ ਫੀਲ ਕਰਨੀ ਨਹੀਂ ਚਾਹੀਦੀ, ਨਾ ਕੀਤੀ ਉਹਦੇ ਨਾਲ ਹੀ ਕਰਾਂਗੇ ਅਸੀਂ। ਪਰ ਅੱਜ ਹੋ ਰਹੀ ਆ ਯਾਰ।
ਲਓ ਚਾਹ ਬਣਾਈਏ।
ਚਾਹ ਬਣਾਓ, ਵਿਚਾਰੇ ਥੱਕ ਗਏ ਆ। ਇੱਕ ਮੇਰੇ ਹੱਥ ਦੁੱਧ ਵੀ ਗਰਮ ਕਰੋ।
ਲੈ, ਇਹ ਐਵੇਂ ਦੁੱਧ ਪੀਣ ਨੂੰ ਬਹਿ ਗਿਆ।
ਕੀ ਹੋ ਜਾਂਦਾ ਜੇ ਮੈਂ ਥੋੜਾ ਹੋਰ ਸੌਂ ਜਾਂਦਾ?
ਤੂੰ ਰਾਤ ਨੂੰ ਸੌਂ ਹੀ ਲੈਣਾ, ਵਰੇ ਵਰੇ ਦੀਆਂ ਰਾਤਾਂ।
ਆਹੋ।
ਸੌਂ ਜਾਂਦਾ ਤੂੰ।
ਜਵਾਕ ਤੇ ਇੰਨਾ ਅਤਿਆਚਾਰ ਕਰਦੇ, ਤੁਸੀਂ ਸੌਣ ਵੀ ਨਹੀਂ ਦਿੰਦੇ।
ਅਸੀਂ ਨਹੀਂ ਸੌਣ ਦਿਆ ਕਰਨਾ। ਹੁਣ ਨੇੜੇ ਸਾਨੂੰ ਪਤਾ ਲੱਗਾ ਢੋਲ ਵਾਲਾ ਭਾਗੋ ਕੀ, ਉੱਥੇ ਬੁਲਾ ਲਿਆ ਕਰਨਾ।
ਠੀਕ ਹੈ, ਠੀਕ ਹੈ, ਓਕੇ।
ਆਪਦੇ ਆਈਫੋਨ ਤੋਂ ਕਾਲ ਕਰਿਆ ਕਰਨੀ।
ਮੈਂ ਕਰਿਆ ਕਰੂੰ, ਆਈਫੋਨ ਤੋਂ ਕਰੂੰ, ਹੀਰੇ ਦੇ ਫੋਨ ਦਾ ਨੰਬਰ ਭਰ ਰਿਹਾ।
Okay, okay.
Okay.
ਵੀਰੇ, ਅੱਗੇ ਤੋਂ ਨਹੀਂ ਇਹਨਾਂ ਦੇ ਆਖੇ ਲੱਗਣਾ ਤੁਸੀਂ, ਠੀਕ ਆ? ਭਾਵੇਂ ਆਵਾਜ਼ ਵੀ ਮਾਰਨ, ਤੁਸੀਂ ਬਾਹਰ ਬਾਹਰ ਮੁੜ ਜਾਣਾ। ਇਹ ਸ਼ੈਤਾਨੀਆਂ।
ਪੁੱਤ, ਅਸੀਂ ਤੈਨੂੰ ਭਾਵੇਂ ਬਾਂਹ ਫੜ ਕੇ ਨਾ ਲਿਆਈਏ, ਜਦੋਂ ਤੂੰ ਸਾਡੇ ਬਾਹਰ ਖੜੋ ਕੇ ਜਾਣਾ।
ਤੈਨੂੰ ਕੀ ਪਤਾ? ਹਾਂ, ਤੇ ਤੂੰ ਤਾਂ
ਬਹੁਤ ਸ਼ੈਤਾਨੀਆਂ ਕਰਦੇ ਯਾਰ ਇਹ ਸਾਰੇ ਜਾਣੇ। ਚੰਗੀ ਨਹੀਂ ਕੀਤੀ ਤੁਸੀਂ।
ਕਿਉਂ? ਤੂੰ ਸਾਡੇ ਨਾਲ ਚੰਗੀ ਕਰਦਾ ਵਾ?
ਸਾਡੇ ਨਾਲ ਰੋਜ਼ ਕਰਦਾ। ਅਸੀਂ ਤਾਂ ਰਾਜੇ ਤੇ ਰਾਣੀ ਵਾਲੀ ਇੱਕ ਵਾਰੀ ਕੀਤੀ ਆ, ਤੇ ਤੂੰ ਸਾਡੇ ਨਾਲ ਰੋਜ਼ ਕਰਦਾ।
ਧੰਨਵਾਦ ਬਹੁਤ ਬਹੁਤ ਜੀ।
ਤੁਹਾਡਾ ਬਹੁਤ ਧੰਨਵਾਦ।
ਬੇਬੇ, ਬਹੁਤ ਸ਼ੈਤਾਨ ਨਿਕਲੇ ਯਾਰ ਤੁਸੀਂ ਤੇ। ਹੁਣ ਮੈਂ ਤੇ ਇਹ ਵੀ ਨਹੀਂ ਕਹਿਣ ਜੋਗਾ ਕਿ ਵਲੌਗ ਕਿੱਦਾਂ ਲੱਗਾ, ਦੱਸਿਓ।
ਸ਼ੈਤਾਨੀ। ਓਕੇ ਜੀ, ਮਿਲਦੇ ਆ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ।